ਮਿੱਤਰੋ, ਜੇਕਰ ਤੁਸੀਂ ਵੀ ਜਾਣ ਬੁੱਝ ਕੇ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਭਾਰਤ ਦੀ ਕਰੰਸੀ ਜਾਂ ਬੈਂਕ ਦੀ ਕਰੰਸੀ ਨੂੰ ਫਾੜ ਰਹੇ ਹੋ ਜਾਂ ਉਸ ਨੂੰ ਹਾਨੀ ਪਹੁੰਚਾ ਰਹੇ ਹੋ, ਤਾਂ ਇਹ ਵੀਡੀਓ ਲਾਸਟ ਤੱਕ ਦੇਖ ਲਿਓ। ਤੁਹਾਨੂੰ 7 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ। ਇਹ ਮੈਂ ਨਹੀਂ ਕਹਿੰਦਾ, RBI ਦੀ ਧਾਰਾ ਨੰਬਰ 22 ਦੇ ਵਿੱਚ ਲਿਖਿਆ ਗਿਆ, ਜੇਕਰ ਕੋਈ ਵੀ ਸਾਡੇ ਨੋਟ ਨੂੰ ਨੁਕਸਾਨ ਪਹੁੰਚਾਵੇਗਾ ਜਾਂ ਸਾਡਾ ਨੋਟ ਜਾਣ ਬੁੱਝ ਕੇ ਪਾੜੇਗਾ, ਉਸ ਨੂੰ 7 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਦਾ ਜੁਰਮਾਨਾ। ਆਹ ਵੇਖੋ ਜੀ, ਆਹ ਚਵਲ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ।
ਮਿੱਤਰੋ, ਇਸ ਦਾ ਕਸੂਰ ਸੀ ਕਿ ਇਸ ਨੇ ਵੀਡੀਓ ਪਾਤੀ ਤੇ ਵੀਡੀਓ ਵਾਇਰਲ ਹੋ ਗਈ। ਵਾਇਰਲ ਹੋਣ ਤੋਂ ਬਾਅਦ ਸਰਕਾਰ ਦੀ ਨਿਗਾਹ ਦੇ ਵਿੱਚ ਆ ਗਈ ਤੇ ਹੁਣ ਮਿੱਤਰੋ ਬੈਠਾ ਮੂੰਹ ਚੱਕ ਕੇ, ਵੇਖੋ ਜੀ ਕਿੱਡਾ ਨਿਰਾਦਰ ਕੀਤਾ ਇਸ ਨੇ ਨੋਟ ਦਾ, ਹਨਾ।
ਤੇ ਹੁਣ ਮਿੱਤਰੋ, ਇਹ ਸਲਾਖਾਂ ਦੇ ਪਿੱਛੇ ਆ, ਇਸ ਦੇ ਵਿੱਚ ਜ਼ਮਾਨਤ ਵੀ ਨਹੀਂ ਮਿਲਦੀ। ਨਾ ਨਾ ਨਾ, ਜ਼ਮਾਨਤ ਵੀ ਨਹੀਂ, ਲੱਖ ਰੁਪਈਆ ਵੀ ਭਰਨਾ ਪਊ, 7 ਸਾਲ ਵੀ ਭੁਗਤਣੇ ਪੈਣਗੇ। ਇਹ ਤਾਂ ਹੁਣ ਬੈਂਕ ਦੱਸੂਗਾ ਵੀ ਅਸੀਂ ਛੱਡਣਾ ਜਾਂ ਨਹੀਂ। ਬਾਕੀ ਤੁਸੀਂ ਇਹ ਗਲਤੀ ਨਹੀਂ ਕਰਨੀ। ਜੇਕਰ ਤੁਹਾਡੇ ਤੋਂ ਵੈਸੇ ਪਾੜ ਜਾਂਦਾ, ਤੁਹਾਡੀ ਉਸ ਦੇ ਵਿੱਚ ਕੋਈ ਗਲਤੀ ਨਹੀਂ, ਤਾਂ ਬੈਂਕ ਦੇ ਵਿੱਚ ਜਾ ਕੇ ਤੁਸੀਂ ਉਹ ਨੋਟ ਬਦਲਾ ਸਕਦੇ ਹੋ।